ਅਸ ਜੁਧ ਭੂਮਾਸਰ ਕਥਨੰ ਸਵਈਆ।
ਹੁਣ ਭੂਮਾਸਰ ਨਾਲ ਜੰਗ ਹੁੰਦਾ ਸੁਣੋ। ਇਹ ਤੀਜੇ ਕਿਲੇ ਸੀ ਪਾਣੀ ਦੇ ਵਿੱਚ ਇਹ ਮੁਰਦੈਂਤ ਜਿਹੜਾ ਸੀ।
ਮੁਰ ਮੁਰ ਮਾਰ ਮੁਰਾਰ ਜਬੈ ਅਸ ਸਿਉ,
ਜਦੋਂ ਮੁਰਾਰ ਨਾਮ ਪੈ ਗਿਆ ਨਾ, ਉਹ ਤਲਵਾਰ ਨਾਲ ਮੁਰਦੈਂਤ ਨੂੰ ਮਾਰਤਾ
ਤੇ ਪ੍ਰਾਨ ਤਜਾ ਜਮ ਲੋਕ ਪਠਾਏ।
ਤੇ ਪ੍ਰਾਣ ਛੱਡ ਕੇ ਜਮਪੁਰੀ ਚਲਿਆ ਗਿਆ ਮੁਰਦੈਂਤ।
ਬਾਨ ਕਮਾਨ ਕਿਰਪਾਨਨ ਸੋ,
ਬਾਣਾਂ ਨੇ ਕਿਰਪਾਨਾਂ ਤਰਵਾਲਾਂ ਦੇ ਨਾਲ
ਕਬ ਸਿਆਮ ਕਹੇ ਅਤ ਜੁੱਧ ਮਚਾਏ।
ਬੜਾ ਜੰਗ ਮਚਾਇਆ।
ਥੋ ਸੋ ਕੁਟੰਬ ਜਿਤੋ ਤੇ ਕੋ,
ਜਿੰਨਾ ਇਹਦਾ ਮੁਰਦੈਂਤ ਦਾ ਕੁਟੰਬ ਸੀ,
ਸੋ ਸੁਨਿਓ ਤੇ ਯੋ ਮੁਰ ਸਿਆਮਹਿ ਘਾਏ।
ਉਹ ਮੁਰਦੈਂਤ ਨੂੰ ਕ੍ਰਿਸ਼ਨ ਨੇ ਮਾਰਤਾ, ਸੁਣ ਲਿਆ ਜਦੋਂ
ਲੈ ਕੈ ਅਨੀ ਚਤਰੰਗ ਘਨੀ,
ਚਾਰ ਤਰ੍ਹਾਂ ਦੀ ਫੌਜ ਲੈ ਕੇ ਮੁਰਦੈਂਤ ਦਾ ਕੁਟੰਬ,
ਹਰ ਪੈ ਤੇ ਕੇ ਸੁਤ ਸਾਥ ਹੀ ਧਾਏ।
ਉਹਦੇ ਪੁੱਤਰ ਸੱਤ ਸਨ ਮੁਰਦੈਂਤ ਦੇ, ਉਹ ਸਾਰੇ ਦੌੜ ਕੇ ਆਏ।
ਘੇਰ ਦਸੋ ਦਿਸ ਤੇ ਹਰ ਕਉ,
ਚਾਰ ਚੁਫੇਰੇ ਕ੍ਰਿਸ਼ਨ ਜੀ ਨੂੰ ਘੇਰ ਲਿਆ।
ਤੇ ਸਿਆਮ ਭਨੈ ਤਕ ਬਾਨ ਪ੍ਰਹਾਰੇ।
ਕਲਗੀਧਰ ਜੀ ਕਹਿੰਦੇ ਤੱਕ ਕੇ ਤੀਰ ਚਲਾ ਤੇ।
ਏਕ ਗਦਾ ਗਹਿ ਹਾਥਨ ਬੀਰ,
ਇੱਕ ਨੇ ਸੂਰਮਿਆਂ ਨੂੰ ਹੱਥਾਂ 'ਚ ਗੁਰਜ ਪਕੜੀ ਹੈ,
ਫਿਰੇ ਮਨ ਕੋ ਫਨ ਤਰਾਸ ਨਿਵਾਰੇ।
ਮਨ ਦਾ ਭੈ ਮੇਟ ਕੇ ਭਿੜੇ।
ਸੋ ਸਭ ਆਯੁਧ ਸਿਆਮ ਸਹਾਰ ਕੈ,
ਉਹ ਕ੍ਰਿਸ਼ਨ ਜੀ ਨੇ ਸਾਰਿਆਂ ਦੇ ਹਥਿਆਰ ਸੰਭਾਲ ਕੇ,
ਜੋ ਆਪਣੇ ਰਿਸ ਸ਼ਸਤਰ ਸੰਭਾਰੇ।
ਜਿਹੜੇ ਆਪਦੇ ਗੁੱਸੇ ਨਾਲ ਫਿਰ ਸ਼ਸਤਰ ਸੀ ਸੰਭਾਲ ਲਏ।
ਸੂਰ ਨਾ ਕਾਹੂ ਕੋ ਸ਼ੂਰਤ ਭਇਓ,
ਸੂਰਮੇ ਕਿਸੇ ਨੂੰ ਜਿਉਂਦਾ ਨਹੀਂ ਛੱਡਿਆ ਕ੍ਰਿਸ਼ਨ ਜੀ ਨੇ,
ਸਭ ਹੀ ਪੁਰਜੇ ਪੁਰਜੇ ਕਰ ਡਾਰੇ।
ਸਾਰੇ ਟੋਟੇ ਟੋਟੇ ਕਰਕੇ ਸਿੱਟ ਦਿੱਤੇ।
ਸਵਈਆ ਸੈਨ ਨਿਹਾਰ ਹਨੀ ਅਗਨੀ,
ਜਦੋਂ ਅਣਗਿਣਤ ਫੌਜ ਮਾਰਤੀ ਨਾ ਮੁਰਦੈਨ ਦੇ ਮੁੰਡਿਆਂ ਦੀ,
ਸੁਨ ਸਾਤੋ ਭਰਾਤਰ ਕ੍ਰੋਧ ਭਰੇ।
ਸੱਤੇ ਭਰਾ ਕ੍ਰੋਧ ਚ ਭਰ ਗਏ। ਫੇਰ
ਘਨ ਸਿਆਮ ਜੂ ਪੈ ਕਬ ਸਿਆਮ ਭਨੈ,
ਕ੍ਰਿਸ਼ਨ ਜੀ ਦੇ ਉੱਤੇ ਗੁਰੂ ਸਾਹਿਬ ਕਲਗੀਧਰ ਜੀ ਕਹਿੰਦੇ ਆ,
ਸਭ ਸ਼ਸਤਰਨ ਲੈ ਕੇ ਲਕਾਰ ਪਰੇ।
ਸ਼ਸਤਰਾਂ ਨੂੰ ਲੈ ਕੇ ਕਲਕਾਰੀ ਮਾਰ ਕੇ ਪੈ ਗਏ।
ਚਹੂੰ ਓਰ ਤੇ ਘੇਰਤ ਭੇ ਹਰ ਕੋ,
ਚਾਰ ਚੁਫੇਰੇ ਕ੍ਰਿਸ਼ਨ ਜੀ ਨੂੰ ਘੇਰ ਲਿਆ।
ਆਪਣੇ ਮਨ ਮੈਂ ਨਾ ਰਤੀ ਕੋ ਡਰੇ।
ਮਨ ਚ ਰਤੀ ਜਿੰਨਾ ਭੈ ਨਹੀਂ ਕੀਤਾ ਇਹਨਾਂ ਨੇ,
ਤਬ ਲਓ ਜਬ ਲਓ ਜਬ ਜਦਬੀਰ ਸਰਾਸਨ,
ਜਿੰਨਾ ਉਹਨਾਂ ਚਿਰ ਜਿੰਨਾ ਚਿਰ ਕ੍ਰਿਸ਼ਨ ਜੀ ਨੇ ਧਨਖ
ਲੈ ਨਹੀਂ ਖੰਡਨ ਖੰਡ ਕਰੇ।
ਟੁਕੜੇ ਟੁਕੜੇ ਨਹੀਂ ਕੀਤੇ ਲੈ ਕੇ।
ਦੋਹਰਾ ਤਬ ਕਰ ਸਾਰੰਗ ਸਿਆਮ ਲੈ,
ਕ੍ਰਿਸ਼ਨ ਜੀ ਨੇ ਸਾਰੰਗ ਗੈਂਡੇ ਦੇ ਸਿੰਗ ਦਾ ਧਨਖ ਹੱਥ 'ਚ ਲੈ ਕੇ ਵਿਸ਼ਨੂੰ ਵਾਲਾ ਬੜਾ ਚਿੱਤੀ ਗੁੱਸਾ ਵਧਾਇਆ।
ਅਰਚਿਤ ਕ੍ਰੋਧ ਬਢਾਏ। ਪੀਟ ਸੱਤਰ ਭਈਅਨ ਸਹਿਤ,
ਪੀੜ ਦਿੱਤੇ ਦੁਸ਼ਮਣ ਸਾਰੇ ਭਰਾਵਾਂ ਦੇ ਸਮੇਤ ਜਮਾਂ ਦੀ ਪੁਰੀ 'ਚ ਭੇਜ ਦਿੱਤੇ।
ਜਮਪੁਰ ਦਇਓ ਪਠਾਏ। ਸਵਈਆ ਭੂਏ ਬਾਲਕ ਤੋ ਇਹ ਭਾਂਤ ਸੁਨਿਓ,
ਇਹ ਧਰਤੀ ਦਾ ਬੱਚਾ ਸੀ ਨਾ ਭੁਮਾਸਰ ਦੈਂਤ, ਹੁਣ ਜਦੋਂ ਇਹ ਸੁਣਿਆ
ਮੁਰ ਵੀਰ ਸੋ ਪੁੱਤਰ ਮਰਾਰ ਖਪਾਇਓ।
ਮੇਰੇ ਮੁਰ ਨਾਮੇ ਸੂਰਮਾ ਤੇ ਉਹਦੇ ਪੁੱਤਰ ਕ੍ਰਿਸ਼ਨ ਖਪਾ ਤੇ ਮੁਰਾਰ ਨਾਂ ਤਾਂ ਪਿਆ।
ਔਰ ਜੇ ਤੋ ਦਲ ਗਇਓ ਤਿੰਨ ਸੋ, ਸੋ ਸੋ ਛਿਨ ਮੈਂ ਜਮ ਲੋਕ ਪਠਾਇਓ।
ਹੋਰ ਜਿੰਨਾ ਦਲ ਉਹਦੇ ਕੋਲੇ ਗਿਆ, ਛਿਨ ਚ ਜਮਪੁਰੀ ਚ ਭੇਜ ਦਿੱਤਾ ਹੈ।
ਯਾ ਸੰਗ ਜੁਜ ਕੀ ਲਾਇਕ ਹਉ ਹੀ ਹਉ,
ਇਹਦੇ ਨਾਲ ਜੰਗ ਕਰਦੇ ਮੈਂ ਹੀ ਲੈ ਕੇ ਸਮਝਿਆ ਭੁਮਾਸਰ ਨੇ।
ਯਉ ਕਹਿ ਕਹਿ ਚਿਤ ਕ੍ਰੋਧ ਬਢਾਇਓ।
ਚਿੱਤ ਚ ਬੜਾ ਗੁੱਸਾ ਵਧਾਇਆ ਚਾਹ ਕੇ
ਸੈਨ ਬੁਲਾਏ ਸਭਾ ਆਪਣੀ,
ਸਾਰੀ ਫੌਜ ਬੁਲਾ ਲਈ ਆਪਦੀ।
ਜਦ ਵੀਰ ਸੋ ਕਾਰਨ ਜੁੱਧ ਕੇ ਧਾਇਓ।
ਕ੍ਰਿਸ਼ਨ ਜੀ ਦੇ ਨਾਲ ਜੰਗ ਕਰਨ ਵਾਸਤੇ ਭੁਮਾਸਰ ਦਾ ਤਾਂ ਆਇਆ ਧਾਵਾ ਕਰਕੇ।
ਜਬ ਭੂਮ ਕੋ ਬਾਰਕ ਜੁੱਧ ਕੇ ਕਾਜ,
ਜਦੋਂ ਧਰਤੀ ਦਾ ਬੱਚਾ ਕਹਿੰਦੇ ਯੁੱਧ ਦੇ ਵਾਸਤੇ
ਚੜਿਓ ਤਬ ਕੌਚ ਸੋ ਸੂਰਨ ਸਾਜੇ।
ਸੂਰਮਿਆਂ ਨੂੰ ਸਜੋਆਂ ਸਜਾ ਲੀਆਂ ਚੜਿਆ ਜਦੋਂ।
ਆਯੁਧ ਔਰ
ਹਾਂਜੀ,
ਆਯੁਧ ਔਰ ਸੰਭਾਰ ਸਭੈ। ਠੀਕ ਹੈ ਜੀ। ਆਯੁਧ ਔਰ ਸੰਭਾਰ ਸਭੈ,
ਸਾਰੇ ਸ਼ਸਤਰ ਸੰਭਾਲ ਲਏ ਹੋਰ।
ਆਰ ਘੇਰ ਲਿਓ ਬਿਰਜ ਨਾਇਕ ਰਾਜੇ।
ਇਹ ਰਾਜੇ ਨੇ ਦੁਸ਼ਮਣ ਜਾਣ ਕੇ ਕ੍ਰਿਸ਼ਨ ਨੂੰ ਘੇਰ ਲਿਆ।
ਮਾਨਹੁ ਕਾਲ ਪਰਲਾ ਦਿਨ ਕੋ,
ਮਾਨੋ ਕਾਲ ਦੀ ਪਰਲੋਂ ਦਾ ਦਿਨ ਆ ਗਿਆ,
ਪ੍ਰਗਟਿਓ ਕਨ ਹੀ ਇਹ ਭਾਂਤ ਬਿਰਾਜ।
ਜਿਵੇਂ ਬੱਦਲ ਹੁੰਦਾ ਇਸ ਤਰ੍ਹਾਂ ਬਰਾਜ ਰਿਹਾ ਹੈ ਭੁਮਾਸਰ।
ਮਾਨਹੁ ਅੰਤਕ ਕੇ ਪੁਰ ਮੈਂ,
ਮਾਨੋ ਧਰਮ ਰਾਜਾ ਦੀ ਪੁਰੀ 'ਚ
ਪਟਵਾ ਨਹਿ ਬਾਜਤ ਹੈ ਜਨ ਬਾਜ।
ਇਹ ਬਾਜੇ ਵੱਜਦੇ ਇੱਕ ਸੂਰਮੇ ਤਾਂ ਨਹੀਂ ਕੋਈ ਇਹ।
ਅਰ ਸੈਨ ਜਬੈ ਘਨ ਜਿਉ ਉਮੜਿਓ,
ਜਦੋਂ ਬੱਦਲ ਦੇ ਵਾਂਗੂ ਦੁਸ਼ਮਣ ਦੀ ਸੈਨ ਭੁਮਾਸਰ ਦੀ ਉਮੜ ਕੇ ਆਈ,
ਪੁਨ ਸ੍ਰੀ ਬਿਰਜਨਾਥ ਚਿਤੈ ਚਿਤ ਜਾਣਿਓ।
ਕ੍ਰਿਸ਼ਨ ਜੀ ਨੇ ਚਿੱਤੇ ਜਾਣ ਲਿਆ ਦੇਖ ਕੇ।
ਔਰ ਭੁਮਾਸਰ ਭੂ ਕੋ ਬਾਰਕ,
ਉਸ ਵੇਲੇ ਭੁਮਾਸਰ ਜਿਹੜਾ ਧਰਤੀ ਦਾ ਪੁੱਤ ਹੋਇਆ,
ਭੂਪਤ ਹੈ ਇਹ ਇਨ ਕਉ ਪਹਿਚਾਨਿਓ।
ਇਹਨੂੰ ਸਮਝ ਲਿਆ ਭੂਪਤ ਨੇ ਇਹ ਕ੍ਰਿਸ਼ਨ ਹੈ, ਕ੍ਰਿਸ਼ਨ ਨੇ ਸਮਝ ਲਿਆ ਇਹ ਭੁਮਾਸਰ ਹੈ।
ਮਾਨਹੁ ਅੰਤ ਸਮੈ ਨਿਧ ਨੀਰ ਹੀ ਐ
ਮਾਨੋ ਅੰਤ ਦੇ ਸਮੇਂ ਪਰਲੋਂ ਦੇ ਵੇਲੇ ਦਾ ਸਮੁੰਦਰ,
ਨਿਧ ਨੀਰ ਹੀ ਐ ਉਮੜਿਓ, ਕਬ ਸਿਆਮ ਬਖਾਨਿਓ।
ਇਹ ਮਹਾਰਾਜ ਕਹਿੰਦੇ ਆ ਜਾਣੀ ਸਮੁੰਦਰ ਹੀ ਉਛਲ ਕੇ ਆਇਆ ਪਰਲੋਂ ਵੇਲੇ ਦਾ ਐ ਹੋਇਆ।
ਸਿਆਮ ਜੂ ਹੇਰ ਤਿਨੁ ਆਪਣੈ, ਚਿਤ ਭੀਤਰ ਨਾਇਕ ਨਹੀਂ ਡਰ ਮਾਨਿਓ।
ਕ੍ਰਿਸ਼ਨ ਜੀ ਨੂੰ ਵੇਖ ਕੇ ਆਪਣੇ ਡਰ ਨਹੀਂ ਮੰਨਿਆ ਕ੍ਰਿਸ਼ਨ ਜੀ ਨੇ।
ਸਵਈਆ ਅਰ ਪੁੰਜ ਗਇੰਦਨ ਮੈਂ ਧਨ ਤਾਹੇ,
ਬਹੁਤ ਸਾਰੇ ਹਾਥੀ ਧਨਖ ਧਨਖ ਤਾਣ ਕੇ
ਲਸੈ ਸਭ ਹੀ ਜਿਹ ਲੋਕ ਫਟਾ।
ਜਿਵੇਂ ਹੈ
ਅਰ ਪੁੰਜ ਗਇੰਦਨ ਮੈਂ ਧਨ ਤਾਹੇ, ਲਸੈ ਸਭ ਹੀ ਜਿਹ ਲੋਕ ਫਟਾ।
ਕਹਿੰਦੇ ਆ ਜਿਸ ਨੂੰ ਲੋਕ ਸਾਰੇ ਪਾੜ ਦਿੱਤੇ ਐ, ਉਹ ਕਹਿੰਦੇ ਸਾਰੇ ਦੁਸ਼ਮਣਾਂ ਦੇ ਹਾਥੀਆਂ ਚ ਐਂ ਚਮਕਦਾ ਕਿਰਪਾਨ ਧਨੁਖ ਸ਼ਿਵ ਜੀ ਦਾ, ਇਹਦਾ ਕ੍ਰਿਸ਼ਨ ਜੀ ਦਾ।
ਬਕ ਕੋ ਜਿਨ ਕੋਪ ਬਿਨਾਸ਼ ਕੀਆ,
ਜਿਨ ਬਕਾਸਰ ਦਾ ਗੁੱਸੇ ਨਾਲ ਮਾਰਿਆ ਤਾਂ ਬਣ ਕੇ ਆਇਆ ਸੀ ਬਗਲਾ,
ਮੁਰ ਕੋ ਛਿਨ ਮੈਂ ਜਿਹ ਮੁੰਡ ਕਟਾ।
ਜਿਨ ਮੁੰਡ ਦਾ ਸਿਰ ਕੱਟ ਦਿੱਤਾ ਸਿਰ ਮੁਰ ਦੈਂਤ ਦਾ।
ਮਦ ਮਤ ਕਰੀ ਦਲ ਆਵਤ ਯੋ,
ਮਸਤ ਹਾਥੀ ਐਨ ਦਲ ਆਉਂਦਾ ਹੈ
ਜਿਮ ਜੋਰ ਕੈ ਆਵਤ ਮੇਘ ਘਟਾ।
ਜਿਵੇਂ ਬੱਦਲ ਘਟਾਂ ਜੋੜ ਕੇ ਆਉਂਦੇ ਹੁੰਦੇ ਆ।
ਤਿਨ ਮੈਂ ਧਨ ਸਿਆਮ ਕੀ ਯਉ ਚਮਕੈ,
ਕ੍ਰਿਸ਼ਨ ਦੀ ਧਨਖ ਐਉਂ ਚਮਕਦੀ ਹੈ
ਜਿਮ ਅਬਰਨ ਭੀਤਰਨ ਬਿਜ ਛਟਾ।
ਜਿਵੇਂ ਬੱਦਲਾਂ ਵਿੱਚ ਬਿਜਲੀ ਚਮਕਦੀ ਹੁੰਦੀ ਹੈ।
ਬਹੁ ਚੱਕਰ ਕੇ ਸੰਗ ਹਨੇ ਪਟਵਾ,
ਬਹੁਤ ਸਾਰੇ ਸੂਰਮੇ ਸੁਦਰਸ਼ਨ ਚੱਕਰ ਨਾਲ ਮਾਰਤੇ,
ਬਹੁਤੇ ਪ੍ਰਭ ਧਾਏ ਚਪੇਟਨ ਮਾਰੇ।
ਬਹੁਤੇ ਚਪੇੜਾਂ ਮਾਰ ਕੇ ਮਾਰ ਦਿੱਤੇ,
ਏਕ ਗਦਾਈ ਸੋ ਧਾਏ ਹਨੇ,
ਕਈ ਇੱਕ ਗੁਰਜ ਨਾਲ ਹੀ ਭੱਜ ਕੇ ਮਾਰਤੇ।
ਗਿਰ ਭੂਮ ਪਰੇ ਬਹੁਰੋ ਨਾ ਸੰਭਾਰੇ।
ਫੇਰ ਸੰਭਾਲਿਆ ਨਹੀਂ, ਡਿੱਗ ਕੇ ਧਰਤੀ ਤੇ ਡਿੱਗ ਪਏ ਹਨ।
ਏਕ ਕਟੇ ਕਰਵਾਰਨ ਸੋ,
ਇੱਕ ਤਲਵਾਰਾਂ ਨਾਲ ਕੱਟਤੇ ਭਗਵਾਨ ਨੇ।
ਅਧ ਬੀਚ ਤੇ ਹੋਏ ਪਰੇ ਭਟ ਨਿਆਰੇ।
ਉਹ ਸੂਰਮੇ ਅੱਧ ਵਿਚਾਲੇ ਹੋ ਕੇ ਦੋ ਟੁਕੜੇ ਹੋ ਕੇ ਨਿਆਰੇ ਹੋ ਕੇ ਪੈ ਗਏ।
ਮਾਨੋ ਤਖਾਨਨ ਕਾਨਨ ਮੈਂ,
ਮਾਨੋ ਤਖਾਣਾ ਨੂੰ ਬਣ ਦੇ ਵਿੱਚ
ਕਟ ਕੈ ਕਰਵਤਰਨ ਸੋ ਦਰੁਮ ਡਾਰੇ।
ਤਲਵਾਰਾਂ ਦੇ ਨਾਲ ਕੱਟ ਆਰਿਆਂ ਨਾਲ ਬਿਰਛ ਸਿੱਟ ਦਿੱਤੇ ਹੈ।
ਸੋਈਆ ਏਕ ਪਰੇ ਭਟ ਜੂਝ ਧਰਾ,
ਇੱਕ ਸੂਰਮੇ ਜੂਝੇ ਲੜ ਕੇ ਮਰੇ ਪਏ ਆ ਧਰਤੀ ਤੇ,
ਇਕ ਦੇਖ ਦਸਾ ਤੇ ਸਾਮੋਹਿ ਧਾਏ।
ਇੱਕ ਸਾਹਮਣੇ ਆਉਂਦੇ ਆ ਕ੍ਰੋਧ ਨਾਲ।
ਨੈਕ ਨ ਤਰਾਸ ਧਰੀ ਚਿਤ ਮੈਂ,
ਕ੍ਰਿਸ਼ਨ ਤੋਂ ਡਰ ਡਰਦੇ ਨਹੀਂ ਹਨ ਥੋੜੇ ਮਾਤਰ ਵੀ।
ਕਬ ਸਿਆਮ ਭਨੈ ਨਹੀਂ ਤਰਾਸ ਬਢਾਏ।
ਕਲਗੀਧਰ ਜੀ ਕਹਿੰਦੇ ਡਰ ਨਹੀਂ ਵਧਾਉਂਦੇ ਹਨ।
ਦੈ ਮੁਖ ਢਾਲ ਲਿਏ ਕਰਵਾਰ,
ਹੱਥਾਂ 'ਚ ਤਲਵਾਰਾਂ ਫੜੀਆਂ, ਮੂੰਹ ਅੱਗੇ ਢਾਲੇ ਦਿੱਤੇ ਹੋਏ ਐ।
ਨਿਸੰਕ ਦਾ ਸਿਆਮ ਕੇ ਉੱਪਰ ਆਏ।
ਕ੍ਰਿਸ਼ਨ ਦੇ ਉੱਪਰ ਨਿਸ਼ੰਕ ਹੋ ਕੇ ਆ ਰਹੇ ਹਨਗੇ।
ਤੇ ਸਰ ਏਕ ਹੀ ਸੋ ਪ੍ਰਭ ਜੂ ਹਨ,
ਕ੍ਰਿਸ਼ਨ ਜੀ ਨੇ ਇੱਕ ਤੀਰ ਨਾਲ ਮਾਰ ਦਿੱਤੇ, ਅੰਤ ਨੂੰ ਜਮਪੁਰੀ 'ਚ ਭੇਜ ਦਿੱਤੇ।
ਅੰਤਕ ਕੇ ਪੁਰ ਬੀਚ ਪਠਾਏ। ਸੋਈਆ ਸਿਰ ਜਦ ਵੀਰ ਜਬੈ ਰਿਸ ਸੋ,
ਜਦੋਂ ਕ੍ਰਿਸ਼ਨ ਜੀ ਨੇ ਗੁੱਸੇ ਦੇ ਨਾਲ
ਸਭ ਹੀ ਭਟਵਾ ਜਮ ਲੋਕ ਪਠਾਏ।
ਸਾਰੇ ਸੂਰਮੇ ਜਮਪੁਰੀ 'ਚ ਭੇਜਤੇ,
ਔਰ ਜਿਤੇ ਭਟ ਜੀਤ ਬਚੇ, ਇਨ ਦੇਖ ਦਸਾ ਡਰ ਕੈ ਸੋ ਪ੍ਰਾਏ।
ਜਿੰਨੇ ਜਿਉਂਦੇ ਸੂਰਮੇ ਬਚੇ ਉਹ ਭੱਜ ਗਏ ਇਹਨਾਂ ਦੀ ਹਾਲਤ ਵੇਖ ਕੇ ਡਰ ਕੇ।
ਜੇ ਹਰ ਉਪਰ ਧਾਏ ਗਏ,
ਜਿਹੜੇ ਕ੍ਰਿਸ਼ਨ ਤੇ ਦੌੜ ਕੇ ਗਏ,
ਬਦਬੈ ਕਹੋ ਤੇ ਫਿਰ ਜੀਤ ਨ ਆਏ।
ਮਾਰਨ ਵਾਸਤੇ ਮੁੜ ਕੇ ਜਿਉਂਦੇ ਨਹੀਂ ਆਏ।
ਐਸੇ ਉਘਾਏ ਕੈ ਸੀਸ ਢੁਰਾਏ ਕੈ,
ਇਸ ਤਰ੍ਹਾਂ ਉਹ ਕਰਕੇ ਸਿਰ ਨੂੰ ਢੁਲਾ ਕੇ ਭੁਮਾਸਰ ਨੇ ਆਪ ਹੀ ਜੰਗ ਹਲੂਣ ਕੇ ਸਿਰ ਨੂੰ ਅਫਸੋਸ ਨਾਲ ਜੰਗ ਨੂੰ ਦੌੜਿਆ ਰਾਜਾ।
ਆਪਹਿ ਭੂਪਤ ਜੁੱਧ ਕਉ ਧਾਏ। ਸਵਈਆ ਜੁੱਧ ਕੋ ਆਵਤ ਭੂਪ ਜਬੈ,
ਜਦੋਂ ਭੁਮਾਸਰ ਦਾ ਜੰਗ ਵਾਸਤੇ ਆਇਆ,
ਬਿਰਜ ਨਾਇਕ ਆਪਣੇ ਨੈਣ ਨਿਹਾਰਿਓ।
ਕ੍ਰਿਸ਼ਨ ਜੀ ਨੇ ਦੇਖ ਲਿਆ ਵੀ ਆ ਗਿਆ ਹੁਣ,
ਠਾਂਡ ਰਹਿਓ ਨਹਿ ਤੌਨ ਧਰਾ ਪਰ,
ਉਹ ਧਰਤੀ ਤੇ ਖੜਾ ਨਹੀਂ ਰਿਹਾ।
ਆਗੇ ਜੁੱਧ ਕੋ ਆਪ ਸਿਧਾਰਿਓ।
ਅੱਗੇ ਆਪ ਕ੍ਰਿਸ਼ਨ ਜੀ ਨੂੰ ਜੰਗ ਵਾਸਤੇ ਅੱਗੇ ਨੂੰ ਪਹੁੰਚੇ ਦੂਰੇ,
ਮਾਰਤ ਹਉ ਤੋਹ ਕਉ ਆਭੀ, ਰਹੋ ਠਾਂਡ ਅਰੇ ਇਹ ਭਾਂਤ ਉਚਾਰਿਓ।
ਹੁਣੇ ਮਾਰ ਦਿੰਦੇ ਆ ਤੈਨੂੰ। ਇਉਂ ਕਿਹਾ ਦੁਸ਼ਮਣਾ ਹੁਣੇ ਖੜਾ ਰਹੋ।
ਇਉ ਕਹਿ ਕਹਿ ਪੁਨ ਸਾਰੰਗ ਕਉ,
ਕ੍ਰਿਸ਼ਨ ਜੀ ਨੇ ਧਨਖ ਨੂੰ ਇਸ ਗੈਂਡੇ ਦੇ ਸਿੰਘ ਦੇ ਨੂੰ
ਤਨ ਕੈ ਸਰ ਸੱਤਰ ਹਿਰਦੈ ਮਹਿ ਮਾਰਿਓ।
ਦੁਸ਼ਮਣ ਦੇ ਪੇਟ 'ਚ ਮਾਰਿਆ ਤਾਣ ਕੇ ਤੀਰ।
ਸਵਈਆ ਸਾਰੰਗ ਤਾਨ ਜਬਾ ਅਰ ਕੋ,
ਜਦੋਂ ਸਾਰਗ ਦੇ ਤਾਣ ਜ਼ੋਰ ਨਾਲ ਧਨਖ ਨਾਲ ਦੁਸ਼ਮਣ ਨੂੰ
ਬਿਰਜ ਨਾਇਕ ਤੀਸ਼ਨ ਬਾਨ ਚਲਾਇਓ।
ਕ੍ਰਿਸ਼ਨ ਜੀ ਨੇ ਤਿੱਖਾ ਤੀਰ ਚਲਾਇਆ,
ਲਾਗਤ ਹੀ ਗਿਰ ਭੂਮ ਭੂਮਾਸਰ,
ਧਰਤੀ ਤੇ ਭੁਮਾਸਰ ਡਿੱਗ ਪਿਆ ਝੱਟ, ਜਮਪੁਰੀ ਚਲਿਆ ਗਿਆ, ਭੁਮਾਸਰ ਮਾਰਤਾ।
ਝੂਮ ਪਰਿਓ ਜਮ ਲੋਕ ਸਿਧਾਇਓ। ਸੌਣ ਲੱਗਿਆ ਨਾ ਤਾਂ ਸਰ ਕਉ,
ਹਾਂਜੀ, ਖੂਨ ਵੀ ਨਹੀਂ ਲੱਗਾ, ਸੁੱਕਾ ਹੀ ਤੀਰ ਨਿਕਲ ਗਿਆ ਕ੍ਰਿਸ਼ਨ ਦਾ।
ਇਹ ਭਾਂਤ ਚਲਾਕੀ ਸੋ ਪਾਰ ਪਰਾਇਓ।
ਐਸਾ ਚਲਾਕੀ ਨਾਲ ਪਾਰ ਪਾ ਦਿੱਤਾ।
ਜੋ ਕੇ ਸਾਧਕ ਜਿਉ ਤਨ ਤਿਆਗ,
ਜਿਵੇਂ ਜੋਗ ਦੇ ਸਾਧਨਾਂ ਵਾਲਾ ਸਰੀਰ ਛੱਡ ਜਾਂਦਾ ਨਾ,
ਚਲਿਓ ਨਭ ਪਾਪ ਨ ਭੇਟਨ ਪਾਇਓ।
ਆ ਆਕਾਸ਼ ਨੂੰ ਚੱਲਿਆ ਭੁਮਾਸਰ, ਕੋਈ ਪਾਪ ਨਹੀਂ ਇਹਨੂੰ ਹੋਏ ਹੱਥੋਂ ਮਰਿਆ ਕਰਕੇ।
ਇਹ ਸਿਰ ਵਿਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਭੂਮਾਸਰ ਬਧੇ ਆਥ ਉਸਕੇ ਪੁੱਤਰ ਕੋ ਰਾਜ ਦੇਤ ਭੇ ਸੋਲਾਂ ਸਹੰਸਰ ਰਾਜ ਸੁਤਾ ਵਿਆਹ ਕਥਨੰ ਸਵਈਆ। ਐਸੀ ਦਸ਼ਾ ਜਬ ਭੀ ਇਹ ਕੀ।
ਜਦੋਂ ਇਸ ਤਰ੍ਹਾਂ ਦੀ ਹਾਲਤ ਹੋਈ ਇਹਦੀ ਭੁਮਾਸਰ ਦੀ ਮਾਰਿਆ, ਇਹ ਸੋਲਾਂ ਹਜ਼ਾਰ ਲੜਕੀ ਇਹਨੇ ਰੱਖੀ ਸੀ ਰਾਜਿਆਂ ਦੀ ਕੈਦ ਕਰਕੇ, ਵੀ ਜਦੋਂ ਵੀਹ ਹਜ਼ਾਰ ਹੋ ਗਈ ਇਕੱਠੀ ਵਰੂੰਗਾ।
ਉਹ ਸੋਲਾਂ ਹਜ਼ਾਰ ਹੁਣ ਕੈਦ ਚੋਂ ਛੁਡਾ ਕੇ ਕ੍ਰਿਸ਼ਨ ਨੂੰ ਉਹਨਾਂ ਨੂੰ ਵਰ ਲੈਣਾ ਸਾਰੀਆਂ ਨੂੰ।
ਐਸੀ ਦਸ਼ਾ ਜਬ ਭੀ ਇਹ ਕੀ, ਤਬ ਮਾਇ ਭੂਮਾਸਰ ਕੀ ਸੁਧ ਸੁਨ ਧਾਈ।
ਜਦੋਂ ਇਸ ਤਰ੍ਹਾਂ ਦੀ ਹਾਲਤ ਹੋਈ, ਮਾਂ ਜਿਹੜੀ ਸੀ ਭੂਮਾਸਰ ਦੈਨ ਦੀ, ਉਹ ਖਬਰ ਸੁਣ ਕੇ ਭੱਜ ਕੇ ਆਈ।
ਭੂਮ ਕੇ ਉੱਪਰ ਝੂਮ ਗਿਰੀ,
ਧਰਤੀ ਤੇ ਝੁੱਕ ਕੇ ਡਿੱਗ ਪਈ ਕ੍ਰਿਸ਼ਨ ਦੇ ਅੱਗੇ।
ਸੁਧ ਬਸਤਰਨ ਕੀ ਚਿਤ ਤੇ ਬਿਸਰਾਈ।
ਚਿੱਤ ਦੇ ਬਸਤਰ ਸਾਂਭਣ ਦੀ ਚਿੱਤ ਬੁਲਾ ਭੁਲਾਤੀ ਖਬਰ।
ਪਾਏ ਨਾ ਡਾਰਤ ਭੀ ਪਨੀਆਂ, ਸੋ ਉਤਾਵਲ ਸੋ ਚੱਲ ਸਿਆਮ ਪੈ ਧਾਈ ਆਈ।
ਪੈਰਾਂ ਜੁੱਤੀ ਵੀ ਨਹੀਂ ਪਾਈ। ਕਾਹਲੀ ਦੇ ਨਾਲ ਕ੍ਰਿਸ਼ਨ ਜੀ ਦੇ ਕੋਲ ਇਹਦੀ ਮਾਂ ਆਈ ਭੂਮਾਸਰ ਦੀ,
ਦੇਖਤ ਸਿਆਮ ਕੋ ਰੀਝ ਰਹੀ,
ਕ੍ਰਿਸ਼ਨ ਜੀ ਨੂੰ ਵੇਖ ਕੇ ਪ੍ਰਸੰਨ ਹੋ ਰਹੀ
ਦੁਖ ਭੂਲ ਗਇਓ ਸੋ ਤੋ ਕੀਨ ਬਡਾਈ।
ਅਤੇ ਦੁੱਖ ਭੁੱਲ ਗਿਆ ਪੁੱਤ ਦੇ ਮਰਨ ਦਾ, ਵਡਿਆਈ ਲਾਗੀ ਕਰਨ।
ਦੋਹਰਾ ਬਹੁ ਉਸਤਤ ਜਤਪਤ ਕਰੀ, ਦੀਨੋ ਸਿਆਮ ਰਿਝਾਏ।
ਜਦੋਂ ਕ੍ਰਿਸ਼ਨ ਦੀ ਬਾਹਲੀ ਉਸਤਤੀ ਕੀਤੀ, ਕ੍ਰਿਸ਼ਨ ਨੂੰ ਖੁਸ਼ ਕਰ ਲਿਆ ਇਹਨੇ।
ਪੌਤਰ ਆਨ ਪਾਇਨ ਡਰਿਓ,
ਪੋਤਰਾ ਆ ਕੇ ਪੈਰੀਂ ਪਾਤਾ ਆਪਦਾ, ਉਹ ਬਖਸ਼ਾ ਲਿਆ ਭੂਮਾਸਰ ਦਾ ਜਿਹੜਾ ਪੁੱਤ ਸੀ।
ਸੋ ਲੀਨੋ ਬਖਸਾਏ। ਸਈਆ ਭੂਪਤ ਤਾਹੀ ਕੋ ਬਾਲਕ ਥਾਪ,
ਉਹ ਬਾਲਕ ਨੂੰ ਰਾਜਾ ਬਣਾਤਾ ਕ੍ਰਿਸ਼ਨ ਜੀ ਨੇ ਭੂਮਾਸਰ ਦੇ ਥਾਂ।
ਕਿਰਪਾ ਨਿਧ ਛੋਰਨ ਬੰਦ ਸਿਧਾਇਓ।
ਉਸ ਵੇਲੇ ਬੰਦੀਖਾਨੇ ਨੂੰ ਛਡਾਉਣ ਵਾਲੀ ਜਿਹੜੀ ਸੋਲਾਂ ਹਜ਼ਾਰ ਲੜਕੀ ਰਾਜਿਆਂ ਦੀ ਕੈਦ ਕੀਤੀ ਸੀ, ਉਹਨੂੰ ਛਡਾਉਣ ਵਾਸਤੇ ਤੁਰ ਪਏ।
ਸੋਲਹ ਸਹੰਸਰ ਭੂਪਨ ਕੀ,
ਉਹ ਰਾਜਿਆਂ ਦੀਆਂ ਲੜਕੀਆਂ ਸੀ ਸੋਲਾਂ ਹਜ਼ਾਰ,
ਦੋਹਤਾ ਥੀ ਜਹਾਂ ਤੇ ਠੌਰ ਆਇਓ।
ਜਿੱਥੇ ਉਹ ਲੜਕੀਆਂ ਸੀ ਕੈਦਨ ਉੱਥੇ ਲਿਆ ਗਿਆ।
ਸੁੰਦਰ ਹੇਰ ਕਾ ਸਿਆਮ ਜੂ ਕਉ,
ਕ੍ਰਿਸ਼ਨ ਨੂੰ ਸੋਹਣਾ ਵੇਖ ਕੇ ਸਾਰੀਆਂ ਨੇ
ਤਿਨ ਤ੍ਰਿਯਨ ਕੋ ਅਤ ਚਿਤ ਲੁਭਾਇਓ।
ਉਹਦਾ ਚਿੱਤ ਬੜਾ ਲੁਹਾਇਮਾਨ ਹੋਇਆ ਉਹਨਾਂ ਦਾ।
ਯਾ ਲਖ ਪਾਏ ਵਿਵਾਹ ਕਰੋ ਸਭੋ ਕਰ,
ਸਾਰੀਆਂ ਨੇ ਇਹਨੂੰ ਜਾਣ ਕੇ ਵਿਆਹ ਕਰ ਲਿਆ।
ਸਿਆਮ ਭਨੇ ਜਸ ਡੰਕ ਬਜਾਇਓ।
ਜਸ ਦਾ ਡੰਕਾ ਮਹਾਰਾਜ ਕਹਿੰਦੇ ਵਜਾ ਲਿਆ।
ਚੌਪਈ ਜੇ ਸਭ ਜੋਰ ਭੂਮਾਸਰ ਰਾਖੀ,
ਜਿਹੜੀਆਂ ਜੋੜ ਕੇ ਭੂਮਾਸਰ ਰੱਖੀਆਂ ਸੀ ਨਾ,
ਕਹਿ ਲਗ ਗਨਉ ਤਿਨਨ ਕੀ ਸਾਖੀ।
ਉਹਨਾਂ ਦੀ ਕਥਾ ਕਿੱਥੋਂ ਕਿੱਥੋਂ ਦੀ ਅਸੀਂ ਕਿੱਥੋਂ ਕਿੱਥੋਂ ਗਿਣ ਕੇ ਦੱਸੀਏ।
ਤਿਨ ਯਉ ਕਹਿਓ ਇਹੀ ਹਉ ਕਰ ਹਉ,
ਕਹਿੰਦੀਆਂ ਅਸੀਂ ਨਾ ਕ੍ਰਿਸ਼ਨ ਨੂੰ ਹੀ ਆਪਦਾ ਪਤੀ ਬਣਾਉਣਾ।
ਵੀਸ ਹਜ਼ਾਰ ਇਕੱਠੀ ਬਰਹਉ।
ਉਹ ਕਹਿੰਦਾ ਸੀ ਵੀਹ ਹਜ਼ਾਰ ਇਕੱਠੀਆਂ ਵਰਨੀਆਂ, ਭੂਮਾਸਰ ਦਾ ਇਹ ਮਤਲਬ ਸੀ ਸੋਲਾਂ ਹਜ਼ਾਰ ਹੀ ਹੋਈਆਂ ਸੀ।
ਦੋਹਰਾ ਜੁੱਧ ਸਮੈ ਆਤ ਕ੍ਰੋਧ ਹੋਏ,
ਇਹ ਜੰਗ ਦੇ ਵਿੱਚ ਕ੍ਰੋਧ ਦੇ ਵਿੱਚ ਹੋ ਕੇ ਕ੍ਰਿਸ਼ਨ ਜੀ ਨੂੰ ਭੂਮਾਸਰ ਨੂੰ ਮਾਰ ਦਿੱਤਾ।
ਜਰਪਤ ਬਦ ਕਹਤਾ ਹੈ। ਸੋਰਹ ਸਹਸਰ ਸੁੰਦਰੀ,
ਉਹ ਸੋਲਾਂ ਹਜ਼ਾਰ ਸੁੰਦਰ ਰਾਜਿਆਂ ਦੀਆਂ ਲੜਕੀਆਂ ਆਪ ਹੀ ਵਿਆਹ ਲਈਆਂ।
ਆਪਹਿ ਲਈ ਵਿਆਹੇ ਵਿਵਾਹੇ।
ਧੰਨ ਸਿੰਘ ਜਿਨ੍ਹਾਂ ਅਠਾਰਾਂ ਹਜ਼ਾਰ ਲੜਕੀਆਂ ਛੁਡਾ ਕੇ ਆਪਦੇ ਕੋਲੇ ਰੱਖੀਆਂ, ਕ੍ਰਿਸ਼ਨ ਆਪਦੀਆਂ ਹੀ ਬਣਾ ਲਈਆਂ। ਚਲੋ ਸਿੰਘ ਇਹ ਜਿਹੇ ਜੱਤ ਵਾਲੇ।
ਸੋਈਆ ਜੁੱਧ ਸਮ ਸੋਈਆ ਜੁੱਧ ਸਮੈ ਆਤ ਕ੍ਰੋਧ ਹੋਏ ਸਿਆਮ ਜੂ,
ਇਸ ਪ੍ਰਕਾਰ ਯੁੱਧ ਦੇ ਵਿੱਚ ਕ੍ਰੋਧ ਦੇ ਸਮੇਂ ਹੋ ਕੇ ਕ੍ਰਿਸ਼ਨ ਜੀ ਨੇ
ਸੱਤਰ ਸਭਾ ਛਿਨ ਮਾਹਿ ਪਛਾਰੇ।
ਦੁਸ਼ਮਣ ਸਾਰੇ ਛਿਣ ਚ ਪਿਛਾੜ ਤੇ ਵੰਗਾਰ ਤੇ
ਰਾਜ ਦਇਓ ਫਿਰ ਤਾਂ ਸੁਤ ਕੋ, ਸੁਖ ਦੇਤ ਭਇਓ ਤਿਨ ਸੋਕ ਨਿਵਾਰੇ।
ਉਹਦੇ ਪੁੱਤਰ ਨੂੰ ਰਾਜ ਦੇ ਦਿੱਤਾ, ਸੋਗ ਮੇਟ ਦਿੱਤੇ, ਸੁਖ ਦਿੱਤਾ।
ਫੇਰ ਬਰਿਓ ਤ੍ਰਿय ਸੋਰਹ ਸਹੰਸਰ ਸੋ,
ਸੋਲਾਂ ਹਜ਼ਾਰ ਨੂੰ ਇਸਤਰੀਆਂ ਨੂੰ ਵਰ ਲਿਆ।
ਤਾਪੁਰ ਮੈਂ ਅਤ ਕਹਿ ਕਹਿ ਆਖਾਰੇ।
ਬੜੇ ਉੱਥੇ ਜੰਗ ਕਰਕੇ ਭੇੜ ਪਾ ਕੇ
ਵਿਪਨ ਦਾਨ ਲੈ ਵਿਪਨ ਦਾਨ ਦਾ ਲੈ ਤਿਨ ਕੋ ਸੰਗ,
ਬਾਹਮਣਾਂ ਤੋਂ ਦਾਨ ਦੇ ਕੇ ਉਹਨਾਂ ਨੂੰ ਨਾਲ ਲੈ ਲਿਆ।
ਦਵਾਰਵਤੀ ਜਦਰਾਏ ਸਿਧਾਰੇ।
ਕ੍ਰਿਸ਼ਨ ਭਗਵਾਨ ਜੀ ਆ ਗਏ ਸੋਲਾਂ ਹਜ਼ਾਰ ਲੈ ਕੇ।
ਸਵਈਆ ਸੋਰਹ ਸਹੰਸਰ ਕੋ ਸੋਰਹ ਸਹੰਸਰ ਹੀ।
ਸੋਲਾਂ ਹਜ਼ਾਰ ਨੂੰ ਸੋਲਾਂ ਹਜ਼ਾਰ ਹੀ
ਧਾਮ ਦੀਏ ਸੋ ਹੁਲਾਸ ਬਢਾਇ ਕੈ।
ਉਤਸ਼ਾਹ ਵਧਾ ਕੇ ਘਰ ਵੱਖੋ ਵੱਖਰੇ ਬਣਾਤੇ।
ਦੇਤ ਭਇਓ ਸਭ ਤ੍ਰਿਯਨ ਕੋ ਸੁਖ।
ਸਾਰੀਆਂ ਇਸਤਰੀਆਂ ਨੂੰ ਸੁੱਖ ਦਿੱਤਾ ਕ੍ਰਿਸ਼ਨ ਨੇ।
ਰੂਪ ਅਨੇਕਨ ਭਾਂਤ ਬਨਾਇ ਕੈ।
ਉਹੇ ਜਿਹੇ ਰੂਪ ਅਨੇਕ ਤਰ੍ਹਾਂ ਦੇ ਬਣਾ ਲੈਂਦਾ ਸੀ ਆਪਣੇ।
ਐਸੇ ਲਖਿਓ ਸਭ ਹੂ ਹਮਰੇ ਗ੍ਰਹਿ।
ਸਾਰੀਆਂ ਨੇ ਉਹ ਸਮਝਿਆ ਸਾਡੇ ਘਰ 'ਚ ਹੈ, ਉਹ ਕਹਿੰਦੀ ਸਾਡੇ ਘਰ 'ਚ ਹੈ।
ਸਿਆਮ ਬਸੈ ਨਾ ਬਸੈ ਅਨਤੈ ਕੈ।
ਉਹ ਕਹਿੰਦੀ ਕ੍ਰਿਸ਼ਨ ਸਾਡੇ ਘਰ ਹੀ ਵਸਦਾ, ਹੋਰ ਥਾਂ ਨਹੀਂ ਵਸਦਾ।
ਸੋ ਕਬ ਸਿਆਮ ਪੁਰਾਨਨ ਤੇ ਸੁਨ।
ਇਹ ਪੁਰਾਣਾਂ ਤੋਂ ਸੁਣ ਕੇ ਮਹਾਰਾਜ ਕਹਿੰਦੇ ਆ,
ਭੇਦ ਕਹਿਓ ਸਭ ਸੰਤ ਸੁਨਾਇ ਕੈ।
ਸਾਰਿਆਂ ਸੰਤਾਂ ਸੁਣਾ ਕੇ ਸੁਖਦੇਵ ਔਰ ਪਰੀਖਿਤ ਦੇ ਤਾਈਂ ਕਿਹਾ ਸੀ ਭਾਗਵਤ ਚੋਂ,
ਇਮ ਭੂਮਾਸਰ ਬਦੈ ਸੁਤ ਕੋ ਰਾਜ ਦੇਤ, ਸੋਰਹ ਸਹੰਸਰ ਰਾਜ ਸੁਤਾ ਵਿਵਾਹਤ ਭਏ। ਸਵਈਆ ਯੋ ਸੁਖ ਦੈ ਤਿਨ ਤ੍ਰਿਯਨ ਕੋ।
ਉਹਨਾਂ ਨੂੰ ਸੁੱਖ ਦਿੱਤਾ।
ਫਿਰ ਸਿਆਮ ਪੁਰੰਦਰ ਲੋਕ ਸਿਧਾਇਓ।
ਫਿਰ ਇੰਦਰਪੁਰੀ ਚਲਿਆ ਗਿਆ ਕ੍ਰਿਸ਼ਨ,
ਕੰਕਨ ਕੁੰਡਲ ਦੇਤ ਭਇਓ।
ਸੋਨੇ ਦੇ ਕੁੰਡਲ ਦਿੱਤੇ,
ਤਿਹ ਪਾਏ ਕਾ ਸੋਕ ਸਭੈ ਬਿਸਰਾਇਓ।
ਉਹਨਾਂ ਨੂੰ ਪਾ ਕੇ ਬੜਾ ਸੋਗ ਮੇਟਿਆ।
ਸੁੰਦਰ ਏਕ ਪਿਖਿਓ ਤਿਹ ਰੂਖ।
ਇੱਕ ਸੋਹਣਾ ਰੁੱਖ ਸੋਹਣਾ ਵੇਖਿਆ ਇੰਦਰਪੁਰੀ ਵਿੱਚ, ਪਾਰਜਾਤ ਕਲਪਤਰ ਵਿਰ ਪਾਰਜਾਤ ਗੋਪੀ ਲਾਇਆ ਬਿੰਦਰਾ ਮਨ ਮੈਂ ਰੰਗ ਕੀਆ।
ਤਿਹ ਪਰ ਸਿਆਮ ਕੋ ਚਿੱਤ ਲੁਭਾਇਓ।
ਕ੍ਰਿਸ਼ਨ ਦਾ ਉਹਦੇ ਤੇ ਚਿੱਤ ਲੁਭਾ ਗਿਆ ਵੀ ਇਹ ਕਲਪਤਰ ਇੱਥੋਂ ਲੈ ਚੱਲੀਏ ਸਵਰਗ ਵਿੱਚੋਂ।
ਮਾਂਗਤ ਭਇਓ ਨਾ ਦਇਓ ਸੁਰ ਰਾਜ।
ਇੰਦਰ ਤੋਂ ਮੰਗਿਆ, ਲੈ ਭਵਾਸਰ ਤੋਂ ਔਖਾ ਸੀ ਇਹ, ਇਹਨੂੰ ਦਿੱਤਾ ਹੀ ਨਾ, ਜਵਾਬ ਦਿੱਤਾ ਜੀ ਮੈਂ ਕਲਪਤਰ ਨਹੀਂ ਦੇ ਸਕਦਾ।
ਤਹੀ ਹਰ ਸਿਉ ਹਰ ਜੁੱਧ ਮਚਾਇਓ।
ਉਸ ਵੇਲੇ ਹਰੀ ਦੇ ਨਾਲ ਇੰਦਰ ਨੇ ਜੰਗ ਮਚਾਇਆ।
ਸਵਈਆ ਰਿਸ ਰਾਜ ਪੁਰੰਦਰ ਸੈਨ ਚੜਿਓ।
ਗੁੱਸਾ ਪੁਰੰਦਰ ਦੇਵਤਿਆਂ ਦਾ ਰਾਜਾ ਗੁੱਸੇ ਨਾਲ ਚੜਿਆ ਜੰਗ 'ਚ।
ਚਲ ਕਾ ਸਭ ਸਿਆਮ ਕੇ ਸਮ ਹੋਏ ਆਏ।
ਸਾਰੇ ਕ੍ਰਿਸ਼ਨ ਜੀ ਦੇ ਸਾਹਮਣੇ ਦੇਵਤੇ ਆ ਗਏ।
ਘੋਰਤ ਮੇਘ ਲਸਾ ਚਪਲਾ।
ਬੱਦਲ ਘੁਲਦੇ ਆ, ਬਿਜਲੀਆਂ ਚਮਕਦੀਆਂ,
ਬਰਖਾ ਬਰਸਾ ਰਥ ਸਾਜ ਬਨਾਏ।
ਬਹੁਤ ਸਾਰੇ ਬਰਖਾ ਰਥਾਂ ਦੇ ਸਾਜ਼ ਬਣਾਏ ਆ।
ਦਵਾਦਸ ਸੂਰ ਸਭੈ ਉਮੜੇ ਬਸ।
ਬਾਰਾਂ ਸੂਰਜ ਅੱਠ ਬਸੂ ਸਾਰੇ ਉਮੜ ਕੇ ਆਏ, ਜਿਨ੍ਹਾਂ ਰਾਵਣ ਵਰਗੇ ਖੰਡਾਤੇ ਸੀ।
ਰਾਵਣ ਸੇ ਜਿਨਹੂ ਵਿਚ ਲਾਏ। ਭੇਦ ਲਹਿਓ ਨਹੀਂ ਨਾਇਕ ਚੱਲੇ।
ਜਰਾ ਮਾਤਰ ਵੀ ਭੇਤ ਨਹੀਂ ਲਿਖਿਆ, ਕ੍ਰਿਸ਼ਨ ਦੇ ਉੱਤੇ ਚੜ੍ਹ ਕੇ ਚੱਲੇ।
ਮਦ ਮਤ ਸੋ ਸਿਆਮ ਪੈ ਘੂਮਤ ਧਾਏ।
ਮਸਤ ਹਾਥੀਆਂ ਨੂੰ ਕ੍ਰਿਸ਼ਨ ਦੇ ਉੱਤੇ ਸ਼ਰਾਬ ਨਾਲ ਘੁੰਮਦੇ ਆ ਰਹੇ ਹੈ।
ਸਵਈਆ ਆਵਤ ਹੀ ਮਿਲ ਕਾ ਸਭ ਹੂ।
ਕ੍ਰਿਸ਼ਨ ਦੇ ਪਾਸ ਜਦੋਂ ਆਏ ਮਿਲ ਕੇ,
ਜਦਬੀਰ ਕੇ ਉੱਪਰ ਸਿੰਦਰ ਪੇਲੇ।
ਸਿੰਦਰ ਹਾਥੀਆਂ ਦੀ ਫੌਜ ਨੂੰ ਪ੍ਰੇਰ ਦਿੱਤਾ।
ਪੰਖ ਸਮੇਰ ਚਲੇ ਕਰ ਕੈ।
ਸਮੇਰ ਪਰਬਤ ਦੀ ਖੰਭ ਲਾ ਕੇ ਚਲਿਆ ਜਾਵੇ,
ਜਿਨ ਕੇ ਰਿਸ ਸੋ ਟੁਕ ਦਾਂਤ ਕਠੇਲੇ।
ਜਿਨ੍ਹਾਂ ਦੇ ਗੁੱਸੇ ਦੇ ਨਾਲ ਥੋੜਾ ਜਿਹਾ ਦੰਦ ਟੁਕਣੇ ਕਰਕੇ ਇੰਨੇ ਗੁੱਸੇ ਵਾਲੇ ਆ, ਦੁੱਖ
ਸੁੰਡ ਕਟੇ ਤਿਨ ਟੁਕ ਦਾਂਤ ਕਠੇਲੇ।
ਕਠੇਲੇ ਕਠਨ ਦੰਦਾਂ ਨੂੰ ਟੁਕਣਾ ਕੀਤਾ, ਕੱਟਣਾ ਕੀਤਾ, ਉਹਦੇ ਦੰਦ ਵੱਢ ਦਿੱਤੇ।
ਸੁੰਡ ਕਟੇ ਤਿਨ ਕੇ ਬਿਰਜਨਾਥ।
ਕ੍ਰਿਸ਼ਨ ਨੇ ਉਹਨਾਂ ਦੇ ਸੁੰਡ ਵੀ ਹਾਥੀਆਂ ਦੇ ਵੱਢ ਤੇ,
ਕਿਰਪਾ ਨਿਧ ਸੋ ਝਟਦਾ ਜਿਮ ਕੇਲੇ।
ਜਿਵੇਂ ਕੇਲੇ ਨੂੰ ਝੜਦੇ ਕੱਟ ਦੇਈਦਾ ਹੈ ਕਿਰਪਾ ਦੇ ਸਮੁੰਦਰ ਨੇ।
ਸ਼ਰੌਣ ਭਰੇ ਰਮਨੀय ਰਮਾ ਪਤ।
ਕ੍ਰਿਸ਼ਨ ਜੀ ਖੂਨ ਨਾਲ ਭਰ ਗਏ ਉਹਨਾਂ ਦੇ ਨਾਲ, ਰਮਣੀ ਸੁੰਦਰ ਲక్ష్ਮੀ ਦੇ ਪਤੀ।
ਫਾਗੁਨ ਅੰਤ ਬਸੰਤ ਸੇ ਖੇਲੇ।
ਮਾਨੋ ਫੱਗਣ ਦੇ ਅੰਤ 'ਚ ਬਸੰਤ ਹੋਲਾ ਹੀ ਖੇਲਿਆ ਹੈ।
ਸੋਈਆ ਸ੍ਰੀ ਬਿਰਜ ਨਾਇਕ ਬੈਰਨ ਸੋ, ਜਬ ਹੀ ਰਿਸ ਮਾਂਡ ਕੀਓ ਖਰਕਾ,
ਕ੍ਰਿਸ਼ਨ ਜੀ ਨੂੰ ਬੈਰੀਆਂ ਨਾਲ ਜਦੋਂ ਜਿਹੜਾ ਖੜਕਾ ਕੀਤਾ ਨਾ ਥੋੜਾ ਜਿਹਾ,
ਬਹੁ ਵੀਰ ਭਏ ਬਿਨ ਪ੍ਰਾਨ ਤਬੈ।
ਬਿਨਾਂ ਪ੍ਰਾਣ ਤੋਂ ਦੇਵਤਿਆਂ ਦੇ ਸੂਰਮੇ ਹੋ ਗਏ।
ਜਬ ਨਾਦ ਪ੍ਰਚੰਡ ਸੁਨਿਓ ਹਰ ਕਾ,
ਜਦੋਂ ਹਰੀ ਦਾ ਬੜਾ ਤਿੱਖਾ ਖੜਕਾ ਸੁਣਿਆ,
ਜਦ ਵੀਰ ਫਿਰਾਵਤ ਭਇਓ ਗਹਿ ਕੈ,
ਪਕੜ ਕੇ ਕ੍ਰਿਸ਼ਨ ਜੀ ਨੂੰ ਫੇਰੇ,
ਗਜ ਸੁੰਡਨ ਸੋ ਬਰ ਕਾ ਕਰ ਕਾ।
ਹੱਥ ਦਾ ਬਲ ਕਰਕੇ ਹਾਥੀਆਂ ਨੂੰ ਫੜਮਾਤਾ ਸੁੰਡਾਂ ਤੋਂ ਫੜ ਕੇ।
ਉਪਮਾ ਉਪਜੀ ਕਬ ਕੇ ਮਨ ਜਿਉ,
ਮਹਾਰਾਜ ਕਹਿੰਦੇ ਸਾਡੇ ਮਨ 'ਚ ਉਪਮਾ ਪੈਦਾ ਹੋਈ ਹੈ,
ਕਿਸੂਆ ਮਨੋ ਫੇਰਤਾ ਹੈ ਲੜਕਾ।
ਜਿਵੇਂ ਲੜਕੇ ਜਿਹੜੇ ਕਿਸੂਆ ਉਹ ਦੇ ਤਾਂ ਹੀ ਫੇਰਦੇ ਨੇ ਪਕੜ ਕੇ, ਇਸ ਪ੍ਰਕਾਰ ਉਹ ਕੀ ਹੁੰਦਾ, ਗੁੱਡੀ ਦਾ ਗੁੱਡੀ ਦਾ ਨਹੀਂ ਹੁੰਦਾ, ਹੱਥ ਨਾਲ ਫੇਰ ਦਿੰਦੇ ਆ। ਹੈਂ
ਲਾਟੂ
ਨਹੀਂ ਗੋਪੀਆਂ,
ਗੋਪੀਆ
ਜਿਸ ਤਰ੍ਹਾਂ ਗੋਪੀਆਂ ਨੂੰ ਫੇਰਦੇ,
ਸੋਈਆ ਜੀਵਤ ਸੋ ਨਾ ਦਇਓ ਗ੍ਰਹਿ ਜਾਨ,
ਉਹ ਜਿਉਂਦਾ ਘਰ ਨੂੰ ਨਹੀਂ ਜਾਣ ਦਿੱਤਾ
ਜੋ ਬਿਰਜਨਾਥ ਕੇ ਸਮ ਹੋਏ ਆਇਓ।
ਜਿਹੜਾ ਕ੍ਰਿਸ਼ਨ ਦੇ ਸਾਹਮਣੇ ਆਇਆ।
ਜੀਤ ਸੁਰੇਸ਼ ਦਿਵਾਕਰ ਦਵਾਦਸ,
ਇਸ ਤਰ੍ਹਾਂ ਬਾਰਾਂ ਸੂਰਜ ਜਿੱਤ ਲਏ, ਇੰਦਰ ਜਿੱਤ ਲਿਆ,
ਆਨੰਦ ਕਾ ਚਿਤ ਸੰਖ ਬਜਾਇਓ।
ਚਿੱਤ ਚ ਆਨੰਦ ਕਰਕੇ ਜਿੱਤ ਦਾ ਸ਼ੰਖ ਵਜਾਤਾ ਕ੍ਰਿਸ਼ਨ ਨੇ।
ਰੂਖ ਚਲੋ ਤੁਮਰੀ ਹਮਰੇ ਗ੍ਰਹਿ, ਤੁਮ ਹੀ ਹਮਰੇ ਗ੍ਰਹਿ ਲੈ,
ਹੇ ਕਲਪਤਰ ਵਿੱਚ ਤੂੰ ਸਾਡੇ ਘਰ ਨੂੰ ਵੀ ਚੱਲ ਦਵਾਰਕਾ ਨੂੰ ਕਹਿੰਦਾ,
ਉਨ ਕੋ ਇਹ ਭਾਂਤ ਸੁਨਾਇਓ।
ਇਸ ਤਰ੍ਹਾਂ ਸੁਣਾ ਦਿੱਤਾ।
ਸੋ ਤਰ ਲੈ ਹਰ ਸੰਗ ਚੱਲੈ,
ਕ੍ਰਿਸ਼ਨ ਪਾਰਜਾਤ ਕਲਪਤਰ ਨੂੰ ਬਿਰਛ ਨੂੰ ਲੈ ਕੇ ਚੱਲ ਪਿਆ।
ਸੁ ਕਬਿੱਤਨ ਭੀਤਰ ਸਿਆਮ ਬਨਾਇਓ।
ਮਹਾਰਾਜ ਕਹਿੰਦੇ ਕਵਿਤਾ ਵਿੱਚ ਅਸੀਂ ਇਹ ਬਣਾਈ ਹੈ ਕਥਾ।
ਸ੍ਰੀ ਬਿਰਜਨਾਥ ਰੁਕਮਨ ਕੇ ਗ੍ਰਹਿ, ਆਵਤ ਭੇਤਰ ਸੁੰਦਰ ਲਾਇਕ।
ਰੁਕਮਣੀ ਦੇ ਘਰ ਵਿੱਚ ਲਿਆ ਕੇ ਉਹ ਸੋਹਣਾ ਬਿਰਛ ਸਤਭਾਮਾ ਦੇ ਲਿਖਿਆ ਭਾਗ ਵਿੱਚ ਇੱਥੇ ਰੁਕਮਣੀ ਦੇ ਬਾਬਤ ਮਹਾਰਾਜ ਕਹਿੰਦੇ ਆ ਲੈ ਲੈ ਕੇ ਆ ਗਏ,
ਲਾਲ ਲਾਲ ਲਗੇ ਜਿਨ ਧਾਮਨ ਕੋ,
ਜਿਹਦੇ ਘਰਾਂ ਨੂੰ ਲਾਲ ਲੱਗੇ ਹੋਏ ਆ,
ਬ੍ਰਹਮਾ ਰਹਿ ਦੇਖਤ ਜਾਹਿ ਲੁਭਾਇ ਕੈ।
ਜਿਹਨੂੰ ਵੇਖ ਕੇ ਬਰਮਾ ਵੀ ਲੁਭਾਇਮਾਨ ਹੋ ਰਹਿੰਦਾ।
ਕੌਣ ਸਮੈ ਸੋ ਸਿਆਮ ਕਥਾ, ਜਦ ਵੀਰ ਕਹੀ ਤਿਨ ਕਉ ਸੋ ਸੁਨਾਇ ਕੈ।
ਉਸ ਵੇਲੇ ਕ੍ਰਿਸ਼ਨ ਜੀ ਦੀ ਇਹ ਕਥਾ ਕ੍ਰਿਸ਼ਨ ਜੀ ਨੇ ਉਸ ਵੇਲੇ ਸੁਣਾ ਕੇ ਕਹੀ, ਗੁਰੂ ਸਾਹਿਬ ਜੀ ਕਹਿੰਦੇ ਆ,
ਸੋ ਕਬ ਸਿਆਮ ਕਵਿਤਨ ਵੀਚ,
ਉਹ ਕਵਿਤਾ ਦੇ ਵਿੱਚ ਮਹਾਰਾਜ ਕਹਿੰਦੇ ਆ,
ਕਹੀ ਸੁਨਿਓ ਸਭ ਹੇਤ ਬਢਾਇ ਕੈ।
ਇਹ ਪ੍ਰੇਮ ਵਧਾ ਕੇ ਕਹੀ ਹੈ, ਸੁਣੋ ਭਾਈ ਸਾਰੇ।
ਇਹ ਸ੍ਰੀ ਦਸਮ ਸਕੰਧੇ ਪੁਰਾਣੇ ਵਿਚਿੱਤਰ ਨਾਟਕੇ ਕ੍ਰਿਸ਼ਨਾ ਅਵਤਾਰੇ ਇੰਦਰ ਕੋ ਜੀਤ ਕਰ ਕਲਪ ਬਿਰਛ ਲਿਆਵਤ ਭੈ।
ਖਾਲਸਾ।
ਖਾਲਸਾ।